ਫੇਸਬੁੱਕ ਤੇ ਫੇਕ ਆਈਡੀਆਂ ਬਣਾ ਕੇ, ਇੰਸਟਾਗ੍ਰਾਮ ਤੇ, YouTube ਤੇ ਕੁਝ ਲੋਕ ਭਗਵੰਤ ਮਾਨ ਨੂੰ ਭੰਡ ਰਹੇ ਨੇ, ਕਿਉਂਕਿ ਇਹ ਸਿਆਸੀ ਪਾਰਟੀਆਂ ਦੇ ਛੱਡੇ ਹੋਏ ਗੁਰਗੇ ਹੈ ਕਿ ਤੁਸੀਂ ਇਹਦੀ ਬਦਨਾਮੀ ਕਰੋ ਤਾਂ ਜੋ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਦਾ ਆਨੰਦ ਮਾਣੀਏ, ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਦਾ ਆਨੰਦ ਮਾਣੀਏ। ਪਰ ਦੇਖੋ, ਸੱਚ ਹੈ ਜਿਹੜਾ ਉਹ ਕਦੇ ਲੁਕਦਾ ਨਹੀਂ ਹੁੰਦਾ। ਠੀਕ ਹੈ ਵੀ ਉਹਨੂੰ ਕਰੀਬ ਮਾਰਚ ਦੇ ਵਿੱਚ ਤਿੰਨ ਸਾਲ ਹੋ ਜਾਣਗੇ ਸਰਕਾਰ ਬਣੀ ਨੂੰ, ਤਾਂ ਤਿੰਨ ਸਾਲਾਂ ਦੇ ਵਿੱਚ ਉਹਨੇ ਬੜਾ ਵਧੀਆ ਕੰਮ ਕੀਤਾ। ਇੱਕ ਜਿਹੜਾ ਮਤਲਬ ਐਮਐਲਏ ਵਾਲਾ ਚਾਰ ਚਾਰ ਪੈਨਸ਼ਨਾਂ ਲੈਂਦੇ ਸੀ, ਇਹ ਮੁੱਦਾ ਭਗਵੰਤ ਮਾਨ ਨੇ ਉਠਾਇਆ ਸੀ ਤੇ ਸੱਤਰ ਸਾਲ ਤੋਂ ਲੈ ਕੇ ਆਪਾਂ ਨੂੰ ਹੁਣ ਤੱਕ ਲੁੱਟਦੇ ਆ ਰਹੇ ਸੀ। ਸਾਰੀਆਂ ਪੈਨਸ਼ਨਾਂ ਉਹਨੇ ਬੰਦ ਕਰਕੇ ਇੱਕ ਪੈਨਸ਼ਨ ਜਿਹੜੀ ਸਕੀਮ ਸੀ ਲਾਗੂ ਕੀਤੀ ਸੀ। ਆਪਾਂ ਨੂੰ ਪਤਾ ਨਹੀਂ ਸੀ। ਹੁਣ ਇੱਕ ਕੋਈ ਟੀਚਰ ਹੈ, ਕੋਈ ਥਾਣੇਦਾਰ ਹੈ, ਕੋਈ ਹੋਰ ਸਿਵਲ ਦਾ ਅਫਸਰ ਹੈ, ਉਹ ਅਠਵੰਜਾ ਸਾਲ ਤੱਕ ਨੌਕਰੀ ਕਰਦਾ ਹੈ, ਆਪਦੀ ਕਿਰਤ ਕਮਾਈ ਕਰਦਾ ਹੈ, ਤਾਂ ਉਹਨੂੰ ਇੱਕ ਪੈਨਸ਼ਨ ਮਿਲਦੀ ਹੈ, ਉਹ ਵੀ ਅਠਵੰਜਾ ਸਾਲ ਤੱਕ। ਜੋ ਵੀਹ ਸਾਲ ਦਾ ਡਿਊਟੀ ਕਰਨ ਲੱਗਦਾ, ਪੱਚੀ ਦਾ ਕਰਨ ਲੱਗਦਾ, ਤਾਂ ਬੱਤੀ ਤੇਤੀ ਸਾਲ ਸਰਵਿਸ ਕਰਕੇ ਇੱਕ ਪੈਨਸ਼ਨ ਲੈਂਦਾ। ਤੇ ਇਹ ਪੰਜ ਵਾਰ, ਇੱਕ ਵਾਰ ਪੰਜ ਸਾਲ, ਸੌਰੀ, ਪੰਜ ਸਾਲ ਐਮਐਲਏ ਬਣ ਕੇ, ਫਿਰ ਦੂਜੀ ਵਾਰ ਪੰਜ ਸਾਲ ਬਣ ਕੇ, ਫਿਰ ਤੀਜੀ ਵਾਰ ਕਿੰਨੇ ਕਿੰਨੇ ਭੱਤੇ ਲੈਂਦੇ ਸੀ। ਤਾਂ ਇਹ ਕਿਹਨੇ ਆਪਾਂ ਨੂੰ ਦੱਸਿਆ? ਜਦੋਂ ਵਿਧਾਨ ਸਭਾ ਦੇ ਵਿੱਚ ਉਹਨੇ ਸਹੁੰ ਚੁੱਕੀ ਤਾਂ ਭਗਵੰਤ ਮਾਨ ਨੇ ਦੱਸਿਆ ਕਿ ਭਾਈ ਇਹ ਇੰਨਾ ਬੋਝ ਆ ਜਿਹੜਾ ਪੰਜਾਬ ਦੇ ਖਜ਼ਾਨੇ ਤੇ ਇਹਨਾਂ ਦਾ ਪਿਆ ਹੋਇਆ। ਇੱਕ ਅਠਵੰਜਾ ਸਾਲ ਦਾ ਓਨੇ ਪੈਸੇ ਲੈਂਦਾ, ਇੱਕ ਜਿਹੜਾ ਹੈਗਾ ਪੰਜ ਸਾਲ ਰਹਿ ਕੇ ਸਾਰੀਆਂ ਸੁੱਖ ਸਹੂਲਤਾਂ ਵੀ ਮਾਣ ਗਿਆ, ਹੁਕਮ ਅਦੂਲੀ ਵੀ ਕਰ ਗਿਆ ਤੇ ਬਾਅਦ ਚ ਜਿੰਨੇ ਵਾਰੀ ਐਮਐਲਏ ਬਣਦਾ ਉਨੀਆਂ ਪੈਨਸ਼ਨ ਦਾ ਹੱਕਦਾਰ ਬਣਦਾ। ਦੂਸਰੀ ਗੱਲ, ਅਕਾਲੀ ਕਾਂਗਰਸੀ ਆਪਸ ਵਿੱਚ ਘਿਓ ਖਿਚੜੀ ਸੀ, ਸੱਤਰ ਸਾਲ ਉਹਨਾਂ ਨੇ ਸਾਨੂੰ ਲੁੱਟਿਆ ਤੇ ਪੁੱਟਿਆ। ਇੱਕ ਹੋਰ ਮੈਂ ਵੇਖਿਆ ਕਿ ਤਿੰਨ ਸਾਲਾਂ ਦੇ ਵਿੱਚ ਭਗਵੰਤ ਮਾਨ ਦੀ ਜਿਹਦੇ ਬੰਦੇ ਨਾਲ ਟਸਲ ਸੀ ਤਾਂ ਉਹ ਨਾ ਉਹਨਾਂ ਦੇ ਕੋਈ ਮਰਗਤ ਤੇ ਗਿਆ ਤੇ ਨਾ ਉਹਨਾਂ ਦੇ ਕੋਈ ਵਿਆਹ 'ਚ ਗਿਆ, ਕਿਸੇ ਸਮਾਗਮ 'ਚ ਨਹੀਂ ਗਿਆ। ਇਹਨੂੰ ਕਹਿੰਦੇ ਆ ਨੇਤਾ, ਲੀਡਰ। ਤੇ ਨਹੀਂ ਉਹ ਜੱਫੀਆਂ ਪਾ ਕੇ ਮਿਲਦੇ ਐ ਵੀ ਹਾਂ ਯਾਰ ਇਹ ਇਸ ਤਰ੍ਹਾਂ, ਤਾਂ ਹੁਣ ਇਹਦੇ ਜਿਹੜੇ ਹੈਗੇ ਹੱਥ ਧੋ ਕੇ ਮਗਰ ਪਏ ਵੇ ਆ। ਤਿੰਨ ਸਾਲਾਂ ਦੇ ਵਿੱਚ ਇਹ ਸਭ ਤੋਂ ਵੱਡੀ ਗੱਲ ਦੇਖੀ ਹੈ ਕਿ ਜਿਸ ਬੰਦੇ ਨਾਲ ਇਹਦੀ ਟਸਲਬਾਜ਼ੀ ਸੀ ਤਾਂ ਉਹਦੇ ਇਹ ਸਮਾਗਮ 'ਚ ਕਿਸੇ ਵੀ ਦੁੱਖ ਸੁੱਖ ਦੇ ਵਿੱਚ, ਸੁੱਖ ਦੇ ਵਿੱਚ ਵੀ, ਦੁੱਖ ਦੇ ਦੁੱਖ ਦੇ ਵਿੱਚ ਵੀ ਗਿਆ ਨਹੀਂ, ਕਿਉਂਕਿ ਅਗਲੇ ਨੇ ਵੀ ਨਹੀਂ ਇਨਵਾਈਟ ਕੀਤਾ।
ਸੁੱਖ ਦੇ ਵਿੱਚ, ਤੇ ਫਿਰ ਇਹ ਵੀ ਨਹੀਂ ਗਿਆ। ਤਾਂ ਇਹਦਾ ਮਤਲਬ ਜੇ ਪੰਜਾਬ ਲਈ ਕੁਝ ਕਰ ਰਿਹਾ ਹੈ ਤਾਂ ਫਿਰ ਉਹ ਲੋਕ ਜੈਲਸੀ ਕਰ ਰਹੇ ਹੈ ਕਿ ਯਾਰ ਸਾਡੇ ਤੋਂ ਰਾਜ ਭਾਗ ਖੋਹ ਕੇ ਲੈ ਗਿਆ ਇਹ। ਇੱਕ ਆਮ ਘਰਾਂ ਦਾ ਜਿਹੜਾ ਹੈਗਾ ਮੁੰਡਾ ਛੋਟੇ ਪਰਿਵਾਰ ਦੇ ਵਿੱਚੋਂ, ਤੇ ਇੱਕ ਉਹ ਵੀ ਚੁਟਕਲੇ ਸੁਣਾਉਂਦਾ ਸੁਣਾਉਂਦਾ ਵੀ ਯਾਰ ਸਾਡੇ ਤੋਂ ਕੁਰਸੀ ਖੋਹ ਕੇ ਲੈ ਗਿਆ ਇਹ। ਪਰ ਗੁਰਬਾਣੀ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਜਿਹਨੂੰ ਪ੍ਰਮਾਤਮਾ ਵਡਿਆਈ ਦਿੰਦਾ ਉਹ ਮਿਲਦੀ ਮਿਲਦੀ ਹੈ ਹਰ ਹਾਲਤ ਦੇ ਵਿੱਚ। ਜਿਹਨੂੰ ਪਿੰਡ ਦਾ ਕੋਈ ਮੈਂਬਰ ਨਹੀਂ ਬਣਾਉਂਦਾ, ਈਵਨ ਕਿ ਹੱਡਾਂ ਰੋੜੀ ਦਾ ਪ੍ਰਧਾਨ ਨਹੀਂ ਬਣਾਉਂਦਾ, ਉਹ ਆ ਕੇ ਫੇਸਬੁੱਕ ਤੇ YouTube ਤੇ ਵੱਡੀਆਂ ਵੱਡੀਆਂ ਗੱਲਾਂ ਕਰਦਾ। ਪੰਜਾਬ ਚਲਾਉਣਾ ਬਹੁਤ ਔਖਾ ਹੈ, ਘਰ ਚਲਾਉਣਾ ਆਮ ਬੰਦੇ ਤੋਂ ਘਰ ਨਹੀਂ ਚਲਾਇਆ ਜਾਂਦਾ, ਪੰਜ ਜੀ ਘਰ ਦੇ। ਜਿਹੜੇ ਬੰਦੇ ਨੂੰ ਕੋਈ ਪੰਚਾਇਤ ਮੈਂਬਰ ਨਹੀਂ ਬਣਾਉਂਦਾ ਉਹ ਫੇਸਬੁੱਕ ਤੇ ਸਲਾਹਾਂ ਦਿੰਦਾ ਕਿ ਭਗਵੰਤ ਮਾਨ ਜੀ ਐਂ ਕਰੇ ਜੀ, ਐਂ ਕਰੇ ਜੀ, ਐਂ ਕਰੇ। ਇਹ ਤੁਹਾਡੀਆਂ ਜਿਹੜੀਆਂ ਨਾ ਘਰ ਵਾਲੀਆਂ ਗੱਲਾਂ ਨਹੀਂ ਚੱਲਦੀਆਂ। ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜਦੋਂ ਬੰਦਾ ਕੋਈ ਸੰਵਿਧਾਨਕ ਅਹੁਦੇ ਤੇ ਜਾਂਦਾ ਤੇ ਉਸ ਨੂੰ ਚਲਾਉਣਾ ਬੜਾ ਮੁਸ਼ਕਲ ਹੁੰਦਾ ਹੈਗਾ। ਤੀਸਰੀ ਗੱਲ, ਵਿਧਾਨ ਸਭਾ ਦੇ ਵਿੱਚ ਲਾਈਵ ਹੈ ਜਿਹੜੀ ਇਹ ਭਗਵੰਤ ਮਾਨ ਨੇ ਕੀਤੀ ਹੈ। ਜਿਹੜੇ ਪਹਿਲਾਂ ਇਹ ਆਪਦੇ ਮਤੇ ਪਾ ਲੈਂਦੇ, ਹੋਰ ਇੱਧਰ ਉੱਧਰ ਦੀਆਂ ਗੱਲਾਂ ਕਰ ਲੈਂਦੇ, ਕੋਈ ਪਤਾ ਨਹੀਂ ਲੱਗਦਾ ਸੀ ਵਿਧਾਨ ਸਭਾ 'ਚ ਕੀ ਕਰੀ ਜਾਂਦੇ ਆ। ਸੱਤਰ ਸਾਲ ਦੇ ਵਿੱਚ ਤੂੰ ਮੇਰਾ ਚਾਚਾ, ਮੈਂ ਤੇਰਾ ਭਤੀਜਾ, ਤੂੰ ਮੇਰਾ ਭਤੀਜਾ ਤੇ ਮੈਂ ਤੇਰਾ ਚਾਚਾ, ਆਹ ਗੇਮ ਚੱਲਦੀ ਰਹੀ ਹੈ। ਤੇ ਲੋਕਾਂ ਨੂੰ ਐਂ ਲੱਗਦਾ ਹੁੰਦਾ ਸੀ ਵੀ ਯਾਰ ਇਹ ਮਤਲਬ ਕਿ ਵੀ ਇੱਕ ਦੂਜੇ ਤੇ ਬਿਆਨਬਾਜ਼ੀ ਕਰਦੇ ਆ, ਪਰ ਉਹ ਜਿਹੜੇ ਸੀਗੇ ਚਾਚੇ ਭਤੀਜੇ ਸਾਰੇ ਸਾਲੇ ਜੀਜੇ ਅੰਦਰੋਂ ਇਕੱਠੇ ਸੀਗੇ। ਤੇ ਵਿਧਾਨ ਸਭਾ ਦਾ ਜਿਹੜਾ ਲਾਈਵ ਹੈ, ਕੱਲੀ ਕੱਲੀ ਗੱਲ ਆਪਾਂ ਜਦੋਂ ਕੋਈ ਬਜਟ ਪੇਸ਼ ਹੁੰਦਾ ਜਾਂ ਕੋਈ ਇਜਲਾਸ ਚੱਲਦਾ, ਸੈਸ਼ਨ ਚੱਲਦਾ, ਤਾਂ ਆਪਾਂ ਨੂੰ ਸਾਰਾ ਕੁਝ ਵੇਖਣ ਨੂੰ ਮਿਲਦਾ। ਇਹ ਵੀ ਭਗਵੰਤ ਮਾਨ ਨੇ ਕੀਤਾ ਸੀ ਤੇ ਅੱਜ ਵੀ ਚੱਲ ਰਿਹਾ। ਤੇ ਜਿਹੜਾ ਕਿ ਹੁਣ ਲੋਕ ਕਹਿ ਰਹੇ ਆ ਕਿ ਤਿੰਨ ਸਾਲਾਂ ਚ ਆਹ ਹੋ ਗਿਆ, ਤਿੰਨ ਸਾਲਾਂ ਚ ਆਹ ਹੋ ਗਿਆ, ਕਿਉਂਕਿ ਆਪਾਂ ਮਾਨਸਿਕ ਤੌਰ ਤੇ ਗੁਲਾਮ ਹੈ, ਆਪਾਂ ਚੰਗਾ ਰਾਜ ਭਾਗ ਲੈ ਹੀ ਨਹੀਂ ਸਕਦੇ। ਕਿਉਂਕਿ ਪਹਿਲਾਂ ਸਾਡੇ ਤੇ ਅੰਗਰੇਜ਼ ਰਾਜ ਕਰਕੇ ਗਏ, ਉਦੋਂ ਪਹਿਲਾਂ ਮੁਗਲ ਰਾਜ ਕਰਕੇ ਗਏ, ਤੇ ਫਿਰ ਇਹ ਚਿੱਟੇ ਬਗਲੇ ਨੀਲੇ ਮੋਰ ਸਾਰੇ ਚੋਰ ਇਹ ਰਾਜ ਕਰਕੇ ਗਏ। ਤੇ ਅਸੀਂ ਮਾਨਸਿਕ ਤੌਰ ਤੇ ਇਹ ਚੀਜ਼ਾਂ ਤੋਂ ਜਕੜੇ ਹੋਏ ਹਾਂ ਕਿ ਅਸੀਂ ਇਹਨਾਂ ਦੇ ਵਿੱਚੋਂ ਨਿਕਲ ਨਹੀਂ ਸਕਦੇ, ਅਸੀਂ ਸੁੱਖ ਆਨੰਦ ਸਹੂਲਤਾਂ ਜਿਹੜੀਆਂ ਉਹ ਮਾਣ ਨਹੀਂ ਸਕਦੇ। ਇਸ ਕਰਕੇ ਜਿਹੜੇ ਬੰਦੇ ਨੇ, ਜੋ ਬੰਦਾ ਧਰਤੀ ਨਾਲ ਜੁੜਿਆ ਹੋਇਆ, ਜੋ ਗਰਾਊਂਡ ਲੈਵਲ ਤੋਂ ਗਿਆ ਹੋਇਆ, ਜੇ ਭਗਵੰਤ ਮਾਨ ਇਸ ਗਰਾਊਂਡ ਲੈਵਲ ਤੋਂ ਗਿਆ ਤਾਂ ਉਹਨੂੰ ਸਾਰੇ ਦੁੱਖ ਸੁੱਖ ਦਾ ਪਤਾ ਹੈ। ਤਾਂ ਉਹ ਜਿਹੜਾ ਹੈਗਾ ਜਿੰਨਾ ਕੁ ਉਹਦੇ ਕੋਲ ਬਜਟ ਹੈ ਸਰਕਾਰ ਦਾ, ਪੰਜਾਬ ਦਾ, ਉਸ ਹਿਸਾਬ ਨਾਲ ਉਹ ਕੰਮ ਕਰੀ ਜਾਂਦਾ। ਉਹਦਾ ਜੀ ਐਸ ਟੀ ਵੀ ਰੋਕਿਆ ਹੋਇਆ, ਉਹਦੇ ਹੋਰ ਜਿਹੜੀਆਂ ਫੰਡਸ ਆ ਉਹ ਵੀ ਸਰਕਾਰ ਦੇ ਰੋਕੇ ਹੋਏ ਨੇ। ਇਸ ਕਰਕੇ ਵੀ ਇਹਨਾਂ ਨੂੰ ਜਲੀਲ ਕਰੋ, ਜਿਵੇਂ ਅਰਵਿੰਦ ਕੇਜਰੀਵਾਲ ਨੂੰ ਦਿੱਲੀ 'ਚ ਕੀਤਾ ਹੋਇਆ ਸੀ। ਸੋ ਵੀਰੋ, ਸੋਚ ਸਮਝ ਕੇ ਆਪਾਂ ਕਿਸੇ ਤੇ ਚਿੱਕੜ ਉਛਾਲਿਆ ਕਰੀਏ। ਇਹ ਹੈ ਜੇ ਕੋਈ ਬੰਦਾ ਉਹਦੇ ਹੱਕ 'ਚ ਵੀਡੀਓ ਪਾਉਂਦਾ ਤਾਂ ਮਤਲਬ ਕਿ ਵੀ ਫਿਰ ਉਹਨੂੰ ਕਹਿ ਦਿੰਦੇ ਆ ਚਮਚਾ ਜੀ, ਇਹ ਝਾੜੂ ਵਾਲਿਆਂ ਦਾ ਉਹ ਹੈ ਜੀ, ਇਹ ਵਿਕ ਗਿਆ ਜੀ, ਇਹ ਖਰੀਦਿਆ ਹੋਇਆ ਜੀ, ਇਹ ਚੈਨਲ ਭਗਵੰਤ ਮਾਨ ਨੇ ਖਰੀਦ ਲਿਆ ਜੀ, ਇਹਨੂੰ ਪੈਸੇ ਮਿਲਦੇ ਆ ਜੀ। ਬਸ ਆਹ ਗੱਲਾਂ ਨੇ, ਆਹ ਗੱਲਾਂ ਨੇ ਸਾਡੇ ਕੋਲੇ। ਇਸ ਕਰਕੇ ਜਿਹੜੀ ਗੱਲ ਲੌਜਿਕ ਹੈ, ਟੈਕਨੀਕਲ ਹੈ, ਉਹਨੂੰ ਸਾਨੂੰ ਅਪਣਾਉਣੀ ਚਾਹੀਦੀ ਹੈ ਤੇ ਲੋਕਾਂ ਦੇ ਸਾਹਮਣੇ ਦੱਸਣੀ ਚਾਹੀਦੀ ਹੈ। ਤਿੰਨ ਚੀਜ਼ਾਂ ਜਿਹੜੀਆਂ, ਇੱਕ ਨੰਬਰ ਇੱਕ ਐਮ ਐਲ ਏ ਦੀਆਂ ਪੈਨਸ਼ਨਾਂ ਭਗਵੰਤ ਮਾਨ ਨੇ ਬੰਦ ਕੀਤੀਆਂ, ਜਿਹੜੀਆਂ ਚਾਰ ਚਾਰ ਲੈਂਦੇ ਸੀ, ਪੰਜ ਪੰਜ ਲੈਂਦੇ ਸੀ। ਤੇ ਦੂਸਰਾ ਜਿਹੜੇ ਸੱਤਰ ਸਾਲ ਦੀ ਇਹਨਾਂ ਦੀ ਸਾਂਝ ਸੀ ਉਹਨੂੰ ਖਤਮ ਕਰਤਾ, ਖਿਲਾਰ ਕੇ ਰੱਖਤੇ। ਤੇ ਤੀਜਾ ਜਿਹੜਾ ਹੈਗਾ ਵਿਧਾਨ ਸਭਾ ਦੇ ਵਿੱਚ ਲਾਈਵ ਹੈ, ਜੋ ਵੀ ਪ੍ਰੋਗਰਾਮ ਹੁੰਦਾ ਉੱਥੋਂ ਦਾ ਉਹ ਜਨਤਾ ਦੇ ਵਿੱਚ ਵਿਖਾਇਆ ਜਾਂਦਾ। ਇਹ ਇਸ ਬੰਦੇ ਦੀ ਦੇਣ ਹੈ, ਚਾਹੇ ਉਹ ਚੰਗਾ ਚਾਹੇ ਮਾੜਾ, ਪਰ ਪੰਜਾਬ ਵਾਸਤੇ ਉਹ ਚੰਗਾ ਕਰ ਰਿਹਾ। ਤਿੰਨ ਸਾਲਾਂ ਦੇ ਵਿੱਚ ਜਿੰਨਾ ਕਰਤਾ, ਨੌਕਰੀਆਂ ਦਿੱਤੀਆਂ, ਹੋਰ ਬੜੀਆਂ ਸੁੱਖ ਸੁੱਖ ਸਹੂਲਤਾਂ ਦਿੱਤੀਆਂ, ਬਿਨਾਂ ਪੈਸਿਆਂ ਤੋਂ ਮਿਲੀਆਂ। ਠੀਕ ਹੈ, ਥੱਲੇ ਕੋਈ ਵਿਚੋਲੇ ਨੇ ਮੇਰੇ ਵਰਗੇ, ਉਹ ਖਾ ਗਏ, ਲੈ ਗਏ ਪੈਸੇ ਤੋਂ, ਉਹ ਵੱਖਰੀ ਗੱਲ ਹੈ, ਪਰ ਸਰਕਾਰ ਫਿਲਹਾਲ ਠੀਕ ਚੱਲ ਰਹੀ ਹੈ ਤੇ ਸਹੀ ਉਹ ਕੰਮ ਕਰ ਰਿਹਾ ਹੈ। ਦੂਜੇ ਜੇ ਕੋਈ ਕੋਈ ਐਮ ਐਲ ਏ ਜਾਂ ਹੋਰ ਹੈ, ਉਹ ਗਲਤ ਕੰਮ ਕਰਦਾ, ਉਹ ਆਪਦਾ ਭਾਗੀਦਾਰ ਹੋਊਗਾ, ਪਰ ਅੱਜ ਤੱਕ ਹੁਣ ਤੇ ਤਿੰਨ ਸਾਲਾਂ ਦੇ ਕਾਰਜਕਾਲ ਤੱਕ ਭਗਵੰਤ ਮਾਨ ਤੇ ਜਿਹੜਾ ਕੋਈ ਦੋਸ਼ ਨਹੀਂ ਲਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।